ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਰਿਆਂ ਨੂੰ ਪਤਾ ਇਲੈਕਸ਼ਨ ਦਾ ਸਮਾਂ, ਇਲੈਕਸ਼ਨ ਦਾ ਸਮਾਂ, ਹਿੰਦੁਸਤਾਨ ਪੰਜਾਬ ਨੂੰ ਬਚਾਉਣ ਦਾ ਵੀ ਸਮਾਂ ਉਹਦੇ ਨਾਲ ਨਾਲ। ਮੇਰੇ ਨਾਲੋਂ ਪਹਿਲਾਂ ਤਕੀਪੁਰ ਤੋਂ ਮੇਰੇ ਮੁੱਖ ਬੁਲਾਰੇ ਜੋ ਕਾਂਗਰਸ ਪਾਰਟੀ ਦੇ ਨੇ, ਹਰਨੇਕ ਸਿੰਘ ਜੀ, ਉਹਨਾਂ ਨੇ ਵੀ ਦੱਸਿਆ, ਰਣਜੀਤ ਸਿੰਘ ਜੀ ਵੀ ਦੱਸਦੇ ਸੀ, ਸਾਰੀ ਕਾਂਗਰਸ, ਸਮੁੱਚੀ ਕਾਂਗਰਸ, ਬਲਾਕ ਦੇ ਪ੍ਰਧਾਨ ਨਾਲ ਨੇ ਮਦਨ ਜੀ, ਬਿੱਟੂ ਜੀ ਨਾਲ ਹੈ, ਸੈਕਟਰੀ ਹੈ, ਬਾਬਾ ਰਾਮ ਸਿੰਘ ਜੀ ਨਾਲ ਚੱਲੇ ਹੋਏ ਹੈ, ਬਲਾਕ ਸੰਮਤੀ ਮੈਂਬਰ ਸਾਡੇ ਨੇਕ ਸਿੰਘ ਜੀ ਉਹ ਨਾਲ ਹੈ। ਸਹਿਯੋਗ ਦੀ ਮੰਗਣ ਲਈ ਆਏ ਹੋਏ ਅਸੀਂ। ਸਹਿਯੋਗ ਉਹ ਜਿਹਦੇ ਨਾਲ ਅਸੀਂ ਪੰਜਾਬ ਵੀ ਬਚਾਉਣਾ, ਆਪਣਾ ਇੰਡੀਆ ਵੀ ਬਚਾਉਣਾ। ਅੱਜ ਸਮਾਂ ਇਲੈਕਸ਼ਨ ਹੋਏ ਹੈ ਜੋ 1 ਤਰੀਕ ਨੂੰ ਅਸੀਂ ਵੀ ਵੋਟਾਂ ਪਾਣੀਆਂ। ਕੁਝ ਸਟੇਟਾਂ 'ਚ ਇਲੈਕਸ਼ਨ ਹੋ ਗਏ, ਸੱਤ ਰਾਊਂਡਾਂ 'ਚ ਹੋਣੇ ਸੀ, ਜਿਹਦੇ 'ਚ ਚਾਰ ਰਾਊਂਡ ਇਲੈਕਸ਼ਨ ਹੋ ਲਏ, ਉਹਨਾਂ 'ਚ ਕਾਂਗਰਸ ਦਾ ਗਠਬੰਧਨ ਉੱਤੇ ਆ। ਐਨਾਲਿਸਿਸ ਆ ਰਹੇ ਨੇ, ਟੈਲੀਵਿਜ਼ਨ 'ਚ ਵੀ ਆ ਰਹੇ ਨੇ, ਅਖਬਾਰਾਂ ਵਿੱਚ ਵੀ ਆ ਰਹੇ ਨੇ। ਰਹਿ ਗਏ ਅਸੀਂ, ਇਹ ਵੀ ਪੈ ਜਾਣੀਆਂ ਵੋਟਾਂ 1 ਤਰੀਕ ਨੂੰ, ਕੁਛ 25 ਤਰੀਕ ਨੂੰ ਪੈਣੀਆਂ ਛੇਵੇਂ ਪਾਰਟ ਦੀਆਂ, ਤੇ ਫਿਰ ਸੱਤਵੇਂ ਦੀਆਂ ਜੋ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਤੱਕ ਦੀਆਂ ਵੋਟਾਂ ਪੈਣੀਆਂ। ਗੱਲ ਮੁੱਦਿਆਂ ਦੀ ਹੈ, ਮੋਟੀਆਂ ਮੋਟੀਆਂ ਆਪਾਂ ਗੱਲਾਂ ਕਰ ਲੈਂਦੇ ਹਾਂ। ਜੋ ਕਾਨੂੰਨ ਸਾਡੀ ਪਹਿਲੀ ਸਰਕਾਰ, ਜਦੋਂ ਦੇਸ਼ ਆਜ਼ਾਦ ਹੋਇਆ, ਉਸ ਵਕਤ ਬਾਬਾ ਸਾਹਿਬ ਅੰਬੇਦਕਰ ਜੀ ਨੇ ਬਣਾਏ ਸੀ, ਉਸੇ ਸੰਵਿਧਾਨ ਦੇ ਤਹਿਤ ਚੱਲਦਾ। ਸਾਡੀ ਪਹਿਲੀ ਸਰਕਾਰ ਜੋ ਪੰਡਤ ਜਵਾਹਰ ਲਾਲ ਜੀ ਪਹਿਲੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਜਦੋਂ ਨਿਗਾਹ ਮਾਰੀ ਤਾਂ ਅੰਬੇਦਕਰ ਜੀ ਪਰ ਨਿਗਾਹ ਗਈ ਉਹਨਾਂ ਦੀ, ਬਾਬਾ ਸਾਹਿਬ ਪਰ। ਇੰਗਲੈਂਡ ਤੋਂ ਪੜ੍ਹ ਕੇ ਆਏ ਹੋਏ ਸੀ ਇਹ, ਲਾ ਗ੍ਰੈਜੂਏਟ ਸੀ। ਉਹਨਾਂ ਨੇ ਇੱਕ ਪੜ੍ਹੇ ਲਿਖੇ ਇਨਸਾਨ ਨੂੰ ਇਹ ਪਾਵਰ ਦਿੱਤੀ ਬਈ ਹਿੰਦੁਸਤਾਨ ਦਾ ਸੰਵਿਧਾਨ ਲਿਖ। ਉਹ ਸੰਵਿਧਾਨ ਲਿਖਿਆ ਗਿਆ। ਉਹ ਸੰਵਿਧਾਨ 1952 ਤੇ ਉਹੀ ਸੰਵਿਧਾਨ ਚੱਲਦਾ ਸਾਡਾ।
ਉਸ ਸੰਵਿਧਾਨ ਵਿੱਚ ਹੱਕ ਮਿਲਿਆ ਸਾਰਿਆਂ ਨੂੰ ਵੋਟ ਪਾਉਣ ਦਾ। ਪਹਿਲਾਂ ਵੋਟ ਪਾਉਣ ਦਾ ਹੱਕ ਨਹੀਂ ਸੀ ਹੁੰਦਾ ਸਾਰਿਆਂ ਨੂੰ, ਰਾਜੇ ਮਹਾਰਾਜੇ ਹੁੰਦੇ ਸੀ। ਰਿਆਸਤਾਂ ਖਤਮ ਕਰੀਆਂ, ਜਿੰਨੀਆਂ ਵੀ ਰਿਆਸਤਾਂ ਚਾਹੇ ਪੰਜਾਬ ਦੀਆਂ ਸੀ, ਚਾਹੇ ਹਿੰਦੁਸਤਾਨ 'ਚ ਹੋਰ ਕਿਤੇ ਸੀ, ਉਹ ਸਾਰੀਆਂ ਰਿਆਸਤਾਂ ਨੂੰ ਭੰਗ ਕਰਕੇ ਸਾਰਿਆਂ ਨੂੰ ਵੋਟ ਦਾ ਅਧਿਕਾਰ ਦਿੱਤਾ ਗਿਆ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ। ਉਹ ਇੱਕ ਸੰਵਿਧਾਨ ਵੱਲੋਂ ਜੋ ਬਾਬਾ ਸਾਹਿਬ ਨੇ ਲਿਖਿਆ ਸੀ, ਉਹ ਸੰਵਿਧਾਨ 'ਚ ਸੀ ਹਰ ਧਰਮ ਨੂੰ, ਹਰ ਧਰਮ ਨੂੰ, ਹਰ ਜਾਤ ਨੂੰ ਇੱਕ ਬਰਾਬਰ ਹੱਕ ਦਵਾਏ। ਉਸੇ ਹੱਕਾਂ ਦੀ ਲੜਾਈ ਹੁਣ ਰਾਹੁਲ ਜੀ ਲੜਦੇ ਆ। ਜਦੋਂ ਉਹਨਾਂ ਨੇ ਹੱਕ ਦੀ ਗੱਲ ਕਰੀ, ਹਰ ਇਨਸਾਨ ਦੀ ਗੱਲ ਕਰੀ, ਤਾਂ ਉਹਨਾਂ ਨੂੰ ਪਾਰਲੀਮੈਂਟ 'ਚੋਂ ਬਾਹਰ ਕੱਢਤਾ ਗਿਆ। ਪਤਾ ਹੋਣਾ ਤੁਹਾਨੂੰ ਸਾਰਿਆਂ ਨੂੰ, ਪੜ੍ਹਿਆ ਹੋਣਾ, ਕਿਸੇ ਨੇ ਸੁਣਿਆ ਹੋਊਗਾ। ਉਹਨਾਂ ਨੂੰ ਉੱਥੇ ਬੋਲਣ 'ਤੇ ਪਾਬੰਦੀ ਲਾ ਦਿੱਤੀ। ਜੋ ਲਫ਼ਜ਼ ਉਹਨਾਂ ਨੇ ਉੱਥੇ ਕਹੇ, ਉਹ ਪ੍ਰੋਸੀਡਿੰਗ 'ਚੋਂ ਕੱਟਤੇ। ਇੱਥੇ ਤੱਕ ਕਿ ਉਹਨਾਂ ਪਰ ਕੇਸ ਬਣਾ ਕੇ, ਕੋਈ ਪੁਰਾਣਾ ਕੱਢ ਕੇ ਵੀ ਉਹ ਚੋਰ ਕਿਹਾ ਮੋਦੀ ਨੂੰ, ਉਹ ਚੋਰ ਵਾਲਾ ਕੇਸ ਪਾ ਕੇ ਉਹਨਾਂ ਪਰ ਗੁਜਰਾਤ 'ਚ ਉਹਨਾਂ ਦੀ ਕੈਂਸਲ ਕਰਤੀ ਮੈਂਬਰਸ਼ਿਪ। ਹੇਠਲੀ ਕੋਰਟ ਨੇ ਕਰਤੀ ਕੈਂਸਲ, ਹਾਈ ਕੋਰਟ ਨੇ ਕੈਂਸਲ ਕਰਤੀ, ਤੇ ਉਹ ਤੋਂ ਬਾਅਦ ਪਾਰਲੀਮੈਂਟ ਤੋਂ ਉਹਨਾਂ ਨੂੰ ਬਾਹਰ ਕਰਤਾ ਗਿਆ। ਜਦੋਂ ਸੁਪਰੀਮ ਕੋਰਟ 'ਚ ਕੇਸ ਪਾਇਆ, ਸੁਪਰੀਮ ਕੋਰਟ ਨੇ ਉਹਨਾਂ ਦੀ ਮੈਂਬਰਸ਼ਿਪ ਪੂਰੀ ਬਰਕਰਾਰ ਕਰਤੀ ਤੇ ਦੁਬਾਰਾ ਉਹਨਾਂ ਨੂੰ ਦੇ ਦਿੱਤਾ, ਮੈਂਬਰ ਬਣਾ ਦਿੱਤਾ ਗਿਆ। ਉਹਨਾਂ ਨੇ ਫਿਰ ਸੰਵਿਧਾਨ ਦੇ ਮੁਤਾਬਕ ਉਹਨਾਂ ਨੇ ਇੱਕ ਯਾਤਰਾ ਸ਼ੁਰੂ ਕਰੀ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ। ਉਹਦੇ ਵਿੱਚ ਸਾਡੇ ਹੱਕਾਂ ਦੀ ਗੱਲ ਕਰੀ ਉਹਨਾਂ ਨੇ ਵੀ ਨਫ਼ਰਤ ਦੀ ਦੁਕਾਨ ਬੰਦ ਕਰਕੇ ਪਿਆਰ ਦੀ, ਮੁਹੱਬਤ ਦੀ ਦੁਕਾਨ ਖੋਲ੍ਹਣੀ ਆ। ਉਹ ਕਰੀ ਉਹਨਾਂ ਨੇ 3700 ਕਿਲੋਮੀਟਰ ਤੁਰ ਕੇ। ਉਹ ਤੋਂ ਬਾਅਦ ਦੁਬਾਰਾ ਮਨੀਪੁਰ ਤੁਸੀਂ ਦੇਖਿਆ ਹੋਣਾ, ਧੀਆਂ ਭੈਣਾਂ ਨਾਲ ਉੱਥੇ ਕੀ ਹਾਲ ਹੋਇਆ, ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਅਖਬਾਰਾਂ ਵਿੱਚ ਵੀ ਆਇਆ, ਟੀਵੀ ਵਿੱਚ ਵੀ ਆਇਆ। ਸਾਡੇ ਜਿਹੜੇ ਅੱਜ ਪ੍ਰਾਈਮ ਮਿਨਿਸਟਰ ਹੈ, ਉਹਨਾਂ ਕੋਲ ਇੰਨਾ ਸਮਾਂ ਨਹੀਂ ਵੀ ਉੱਥੇ ਚਲੇ ਜਾਣ, ਉਹ ਬੱਚਿਆਂ ਦਾ, ਉਹ ਲੋਕਾਂ ਦਾ, ਪਰਿਵਾਰਾਂ ਨਾਲ ਦਰਦ ਵੰਡਾ ਲੈਣ। ਉੱਥੇ ਜਦੋਂ ਰਾਹੁਲ ਜੀ ਗਏ, ਪ੍ਰਿਯੰਕਾ ਜੀ ਨਾਲ ਗਏ, ਉਹਨਾਂ ਨੂੰ ਰੋਕਤਾ ਗਿਆ। ਉਹਨਾਂ ਨੇ ਉੱਥੋਂ ਯਾਤਰਾ ਸ਼ੁਰੂ ਕਰ ਲਈ। ਉੱਥੋਂ ਯਾਤਰਾ ਸ਼ੁਰੂ ਕਰਕੇ ਬੰਬੇ ਤੱਕ ਯਾਤਰਾ ਕਰੀ ਸੰਵਿਧਾਨ ਬਚਾਉਣ ਦੀ। ਸੰਵਿਧਾਨ ਆਹੀ ਆ ਜਿਹਦੇ ਕਾਲੇ ਕਾਨੂੰਨ ਬਣਾ ਲਏ ਪਹਿਲਾਂ ਕਿਸਾਨੀ ਦੇ। ਕਿਸਾਨੀ ਦੇ ਜਿਹੜੇ ਕਾਨੂੰਨ ਬਣਾਏ, ਜੇ ਕਿਸਾਨ ਕੋਲ ਪੈਸੇ ਹੋਣਗੇ, ਜੇ ਉਹਨਾਂ ਦੀ ਫਸਲ ਦਾ ਪੂਰਾ ਪੈਸੇ ਮਿਲਣਗੇ, ਤਾਂ ਮਜ਼ਦੂਰ ਨੂੰ ਵੀ ਉੱਥੇ ਕੰਮ ਕਰਨ ਦਾ ਪੈਸੇ ਮਿਲਣੇ ਆ। ਜਿਹੜੇ ਪੈਸੇ ਹੋਣਗੇ, ਉਹ ਆੜ੍ਹਤੀਆਂ ਤੋਂ ਲੈ ਕੇ ਬਾਜ਼ਾਰ 'ਚ ਵੀ ਜਾਣਾ, ਦੁਕਾਨਦਾਰਾਂ ਦਾ ਵੀ ਕੰਮ ਚੱਲਣਾ।
ਉਸ ਸੰਵਿਧਾਨ ਦੀ ਰਾਖੀ ਦੇ ਵਾਸਤੇ ਉਹਨਾਂ ਨੇ ਸੰਵਿਧਾਨ ਦੇ ਬਾਰੇ ਗੱਲ ਕੀਤੀ। ਉਹ ਸੰਵਿਧਾਨ ਤੁਹਾਨੂੰ ਪਤਾ ਵੀ 700 ਪਹਿਲਾਂ ਕਿਸਾਨ ਭਾਈਆਂ ਨੇ ਸਾਡੇ ਨੇ ਸ਼ਹੀਦੀ ਦਿੱਤੀ ਉੱਥੇ, ਤਾਂ ਉਹ ਰੋਕਿਆ ਗਿਆ, ਉਹ ਕੈਂਸਲ ਨਹੀਂ ਹੋਇਆ। ਅੱਜ ਸਾਨੂੰ ਲੋੜ ਆ ਉਹ ਕੈਂਸਲ ਕਰਾਉਣ ਦੀ। ਇਹੋ ਜਿਹੇ ਕਾਲੇ ਕਾਨੂੰਨ ਕਈ ਬਣਾਏ ਹੋਏ ਆ, ਉਹਨਾਂ ਨੂੰ ਕੈਂਸਲ ਕਰਾਉਣ ਦੀ। ਜੇ ਕੋਈ ਬੋਲਦਾ, ਉਹਦੇ ਘਰ ਈਡੀ ਭੇਜ ਦਿੰਦੇ ਆ, ਉਹਦੇ ਘਰ ਇਨਕਮ ਟੈਕਸ ਵਾਲੇ ਭੇਜ ਦਿੰਦੇ ਆ, ਤਰ੍ਹਾਂ ਤਰ੍ਹਾਂ ਦੇ ਲੱਛਣ ਲਾਏ ਜਾਂਦੇ ਆ, ਨਹੀਂ ਤਾਂ ਕਹਿ ਦਿੰਦੇ ਆ ਇਹ ਦੇਸ਼ ਧਰੋਹੀ ਆ। ਆਨੀਆਂ ਸਾਰੀਆਂ ਗੱਲਾਂ ਆਪਾਂ ਜਾਣਦੇ ਹਾਂ ਸਾਰੇ। ਉਹ ਚੀਜ਼ਾਂ ਰੋਕਣ ਵਾਸਤੇ, ਉਹ ਚੀਜ਼ਾਂ ਦਾ ਜੋ ਬੈਨੀਫਿਟ ਲੈਂਦੇ ਆ, ਕਦੇ ਧਰਮ ਦੇ ਨਾਂ ਦੀ ਗੱਲ ਕਰਦੇ ਆ, ਕਦੇ ਕਿਸੇ ਚੀਜ਼ ਦੀ ਗੱਲ ਕਰਦੇ ਆ, ਉਹ ਰੋਕਣ ਵਾਸਤੇ ਸਾਡੇ ਕੋਲ ਇੱਕ ਤਰੀਕ ਹੈ, ਇੱਕ ਉਂਗਲੀ ਹੈ ਸਾਡੇ ਕੋਲ। 1 ਤਰੀਕ ਨੂੰ ਆਪਦੀ ਇੱਕ ਉਂਗਲੀ ਦੇ ਨਾਲ ਹੱਥ ਪੰਜੇ ਤੇ ਆਪਾਂ ਮੋਹਰ ਲਾ ਕੇ ਉਸ ਸੰਵਿਧਾਨ ਨੂੰ ਬਚਾ ਸਕਦੇ ਹਾਂ। ਉਸ ਬੱਚਿਆਂ ਦੀਆਂ ਜਿਹੜੀਆਂ 2 ਕਰੋੜ ਦੀਆਂ ਨੌਕਰੀਆਂ ਦੀ ਗੱਲ ਕਰਦੇ ਸੀ, ਜਿਹੜੇ ਉਹ ਕਹਿੰਦੇ ਸੀ ਇੱਕ ਸਾਲ 'ਚ ਅਸੀਂ 2 ਕਰੋੜ ਨੌਕਰੀ ਦਿਆ ਕਰਾਂਗੇ, ਤਾਂ ਉਹਦੇ ਮੁਤਾਬਕ 10 ਸਾਲ 'ਚ 20 ਕਰੋੜ ਨੌਕਰੀ ਹੋਣੀ ਚਾਹੀਦੀ ਸੀ। ਸਾਡੇ ਬੱਚੇ ਬੇਰੁਜ਼ਗਾਰ ਨਾ ਹੁੰਦੇ, ਮਾੜੀ ਸੰਗਤ 'ਚ ਨਾ ਪੈਂਦੇ, ਇਹਨਾਂ ਨੂੰ ਬਾਹਰ ਜਾਣਾ ਨਾ ਪੈਂਦਾ। ਬਾਹਰ ਨੂੰ ਜਾਂਦੇ ਆ, ਇੱਥੋਂ 25 25, 30 30 ਲੱਖ ਰੁਪਈਆ ਲੈ ਕੇ ਜਾਂਦੇ ਆ ਅਤੇ ਘਰ ਦੇ ਹੋਰ ਪ੍ਰੋਪਰਟੀ ਵੇਚ ਵੇਚ ਕੇ ਉੱਥੇ ਐਡਜਸਟ ਹੋ ਰਹੇ ਆ। ਜਿਹੜੇ ਪੰਜਾਬ ਦੇ ਪੈਸੇ ਆ, ਉਹ ਬਾਹਰ ਨੂੰ ਜਾ ਰਹੇ ਆ। ਜੇ ਇਸੇ ਤਰ੍ਹਾਂ ਚੱਲੀ ਗਿਆ ਤਾਂ 10 ਸਾਲ 'ਚ ਪੰਜਾਬ ਖਾਲੀ ਹੋ ਜਾਊਗਾ ਬਿਲਕੁਲ। ਅੱਜ ਤੁਸੀਂ ਹਰ ਪਿੰਡ 'ਚ ਦੇਖੋ, ਜਿੰਨੇ ਨੌਜਵਾਨ ਹੈ ਆਈਲੈਟਸ ਕਰਦੇ ਆ, ਬਾਹਰ ਚਲੇ ਜਾਂਦੇ ਆ। ਜੇ ਇੱਥੇ ਨੌਕਰੀਆਂ ਹੋਣਗੀਆਂ, ਸਰਕਾਰੀ ਅਦਾਰੇ ਹੋਣਗੇ ਤਾਂ ਨੌਕਰੀਆਂ ਹੋਣਗੀਆਂ। ਸਰਕਾਰੀ ਅਦਾਰਿਆਂ ਨੂੰ ਖਤਮ ਕਰ ਰਹੇ ਆ। BSNL telephone ਸੀ, ਉਹਨੂੰ ਬੰਦ ਕਰਕੇ ਜੀਓ ਦਾ ਟੈਲੀਫੋਨ ਚਲਾ ਦਿੱਤਾ। ਉਹ ਜੀਓ ਤੋਂ ਟੈਲੀਫੋਨ ਤੋਂ ਪੈਸੇ ਆਉਂਦੇ ਆ। ਜੀਓ ਤੇ ਟੈਲੀਫੋਨ ਚਲਾ ਦਿੱਤਾ, BSNL ਬੰਦ ਹੋ ਗਿਆ। BSNL ਤਾਂ ਸਰਕਾਰੀ ਸੀ, ਸਾਡੇ ਨੌਜਵਾਨ ਬੱਚਿਆਂ ਨੂੰ ਨੌਕਰੀ ਮਿਲਣੀ ਸੀ। ਇਸੇ ਤਰ੍ਹਾਂ ਪੈਟਰੋਲੀਅਮ ਦੀ ਹੈ, ਪੈਟਰੋਲੀਅਮ ਦੀ ਜਿਹੜੀ ਕੱਚਾ ਤੇਲ ਬਾਹਰੋਂ ਆਉਂਦਾ, ਉਹ ਰਿਫਾਈਨਰੀ ਲੱਗੀ ਹੋਈ ਹੈ ਸਾਡੇ ਜਾਮਨਗਰ, ਉਹ ਰਿਫਾਈਨਰੀ ਉਹਨਾਂ ਨੂੰ ਦੇ ਦਿੱਤੀ। ਉਹਦਾ 1.5 ਰੁਪਏ ਦਾ 1.75 ਰੁਪਏ ਪਰ ਲੀਟਰ ਦਾ ਖਰਚਾ ਦਾ ਰਿਫਾਈਨਡ ਕਰਨ ਦਾ ਉਹਦਾ, ਉਹਨੂੰ 4.5 ਰੁਪਏ ਪਰ ਲੀਟਰ ਦਿੰਦੇ ਆ। ਤੁਸੀਂ ਦੇਖੋ, ਤਾਂ ਹੀ ਤਾਂ ਜੀਓ ਦੇ, ਰਿਲਾਇੰਸ ਦੇ ਪੰਪ ਚੱਲ ਪਏ, ਨਹੀਂ ਵਿੱਚ ਨੂੰ ਖੜ੍ਹ ਗਏ ਸੀ ਕਾਂਗਰਸ ਪਾਰਟੀ ਦੇ ਟਾਈਮ 'ਚ, ਜਦੋਂ ਸਰਦਾਰ ਮਨਮੋਹਨ ਸਿੰਘ ਸੀ, ਕੋਈ ਖਤਰਾ ਨਹੀਂ ਸੀ। ਜਦ ਮਨਮੋਹਨ ਸਿੰਘ ਜੀ ਬੜੇ ਸਤਿਕਾਰਯੋਗ ਹੈ, ਵਰਲਡ 'ਚ ਉਹਨਾਂ ਦਾ ਨਾਂ ਹੈ, ਉਹ ਸਾਡੇ ਪ੍ਰਧਾਨ ਮੰਤਰੀ ਸੀ।
ਕਲਾਮ ਜੀ ਸਾਡੇ ਮੁਹੰਡਮ ਸੀ, ਉਹ ਸਾਡੇ ਰਾਸ਼ਟਰਪਤੀ ਸੀ, ਜਦ ਤੱਕ ਕਿਸੇ ਨੂੰ ਕੋਈ ਖਤਰਾ ਨਹੀਂ ਹੋਇਆ। ਹੁਣ ਕਦੇ ਕਿਸੇ ਨੂੰ ਖਤਰਾ ਕਹਿ ਦਿੰਦੇ ਆ, ਕਦੇ ਕਿਸੇ ਨੂੰ ਕਹਿ ਦਿੰਦੇ ਆ, ਕਦੇ ਕਹਿ ਦਿੰਦੇ ਪਾਕਿਸਤਾਨ ਦਾ ਸਾਡੇ ਪਰ ਜ਼ੋਰ ਆ, ਕਦੇ ਕਹਿੰਦੇ ਸਾਨੂੰ ਚਾਈਨਾ ਤੇ ਡਰ ਲੱਗਦਾ। ਇਹ ਤਾਂ ਉਹ ਗੱਲ ਹੋਈ ਹੋਈ ਆ ਜਿਵੇਂ ਪੁਰਾਣੇ ਜ਼ਮਾਨੇ 'ਚ ਮਾਂ ਬਾਪ ਆਪਦੇ ਬੱਚੇ ਨੂੰ ਸੁਲਾਉਣ ਵਾਸਤੇ ਕਹਿ ਦਿੰਦੇ ਆ, "ਸੌਂ ਜਾ ਬੱਬੂਆ, ਮਾਣੋ ਬਿੱਲੀ ਆਈ ਆ।" ਇਹ ਸਾਨੂੰ ਤਾਂ ਮਾਣੋ ਬਿੱਲੀ ਦਿਖਾ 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 ਕੇ ਡਰਾਉਣ ਦੀ ਗੱਲ ਕਰਦਾ। ਸੋ ਆਪਾਂ ਨੇ ਸਾਰੇ ਡਰ ਕੱਢਣੇ ਆ, ਇਹਦੀ ਗਲਤ ਫਹਿਮੀ ਵੀ ਕੱਢਣੀ ਆ। ਉਹ ਸਾਡੇ ਕੋਲ ਇੱਕੇ ਟਾਈਮ ਹੈ, ਫਿਰ ਉਹ 5 ਤਰੀਕ ਤੇ 5 ਸਾਲ ਬਾਅਦ ਪੈਂਦਾ। ਸੋ ਮੇਰੀ ਇਹੀ ਬੇਨਤੀ ਤੁਸੀਂ ਪ੍ਰਵਾਨ ਕਰਿਓ, ਆਉਣ ਵਾਲੀ 1 ਤਰੀਕ ਨੂੰ ਹੱਥ ਪੰਜੇ ਦਾ ਬਟਨ ਦੱਬ ਕੇ ਆਪਾਂ ਇੱਥੋਂ ਸਿੰਗਲਾ ਜੀ ਨੂੰ ਇੱਥੋਂ ਭੇਜੀਏ ਪਾਰਲੀਮੈਂਟ ਵਿੱਚ, ਜਿਹਦੇ ਨਾਲ ਸਾਡੀ ਪਾਰਲੀਮੈਂਟ 'ਚ ਗੱਲ ਹੋ ਸਕੇ, ਪਾਰਲੀਮੈਂਟ 'ਚ ਸਾਡੇ ਦੁੱਖ ਸੁਣੇ ਜਾਣ, ਪਾਰਲੀਮੈਂਟ 'ਚ ਸਾਡੀ ਡਿਵੈਲਪਮੈਂਟ ਦੀ ਗੱਲ ਕਰੀ ਜਾ ਸਕੇ, ਕਿਉਂਕਿ ਸਾਡੀ ਸਰਕਾਰ ਸੈਂਟਰ 'ਚ ਕਾਂਗਰਸ ਦੀ ਬਣਨੀ ਹੈ। ਕਿਤੇ ਸਾਡੀ ਸਰਕਾਰ ਕਾਂਗਰਸ ਦੀ ਹੋਵੇ, ਇੱਥੇ ਕੋਈ ਹੋਰ ਹੋਵੇ, ਸਾਨੂੰ ਫਾਇਦਾ ਨਾ ਹੋਵੇ, ਸਾਡੀ ਆਵਾਜ਼ ਚੱਕਣ ਵਾਲਾ ਨਾ ਹੋਵੇ। ਜੇ ਹੁੰਦੀ ਹੈ ਤਾਂ ਪੈਸੇ ਆਉਂਦੇ ਆ, ਡਿਵੈਲਪਮੈਂਟ ਤਾਂ ਹੁੰਦੀ ਹੈ। ਸੋ ਆਪਾਂ ਨੇ ਭਰਾਵੋ ਡਿਵੈਲਪਮੈਂਟ ਵੀ ਕਰਾਉਣੀ ਹੈ, ਸੰਵਿਧਾਨ ਵੀ ਬਚਾਉਣਾ, ਬੱਚਿਆਂ ਦੀਆਂ ਨੌਕਰੀਆਂ ਦੀ ਵੀ ਗੱਲ ਕਰਨੀ ਹੈ, ਕਾਰੋਬਾਰ ਦੀ ਵੀ ਗੱਲ ਕਰਨੀ ਹੈ, ਕਿਸਾਨਾਂ ਦੀ ਵੀ, ਜਿਹੜੇ ਕਾਲੇ ਕਾਨੂੰਨ ਹੈ ਉਹ ਵੀ ਬੰਦ ਕਰਾਉਣੇ। ਸੋ ਮੈਂ ਇਹੀ ਫੇਰ ਬੇਨਤੀ ਕਰਦਾ, ਆਉਣ ਵਾਲੀ 1 ਤਰੀਕ ਨੂੰ ਹੱਥ ਪੰਜੇ ਤੇ ਮੋਹਰ ਲਾ ਕੇ ਆਪਾਂ ਇੱਥੇ ਸਿੰਗਲਾ ਜੀ ਨੂੰ, ਬਰਜਿੰਦਰ ਸਿੰਗਲਾ ਜੀ ਨੂੰ ਪਾਰਲੀਮੈਂਟ ਦਿੱਲੀ ਭੇਜੀਏ ਤੇ ਅਸੀਂ ਆਪਦੇ ਵਿਕਾਸ ਦੇ ਕੰਮ, ਪੰਜਾਬ ਦੇ ਕੰਮ ਕਰਾ ਸਕੀਏ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।